ਸਤਿ ਸ਼੍ਰੀ ਅਕਾਲ ਦੋਸਤੋ, ਸ਼ਬਦਾਂ ਦੀ ਲੜੀ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਰ ਰੋਜ਼ ਆਪਾਂ ਦੋ ਨਵੇਂ ਸ਼ਬਦ ਕਰਦੇ ਹਾਂ ਜਿਨ੍ਹਾਂ ਦਾ ਉਚਾਰਨ ਤੇ ਅਰਥ ਕਰਨ ਵੇਲੇ ਅਸੀਂ ਭੁਲੇਖਾ ਖਾ ਜਾਂਦੇ ਹਾਂ। ਸੋ ਆਓ ਅੱਜ ਆਪਾਂ ਨਵੇਂ ਦੋ ਸ਼ਬਦ ਕਰਦੇ ਹਾਂ। ਸਾਡਾ ਪਹਿਲਾ ਸ਼ਬਦ ਹੈ ਬਾਗ। ਬਾਗ, ਜਿਸ ਦਾ ਅਰਥ ਹੁੰਦਾ ਹੈ ਲਗਾਮ। ਪੰਜਾਬੀ ਦੇ ਵਿੱਚ ਇੱਕ ਫੁਲਕਾਰੀ ਦੀ ਕਿਸਮ ਨੂੰ ਵੀ ਬਾਗ ਕਿਹਾ ਜਾਂਦਾ ਹੈ। ਗੱਗੇ ਨੂੰ ਲਿਖਣ ਲਈ ਉਰਦੂ ਦੇ ਵਿੱਚ ਗਾਫ ਅੱਖਰ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੇ ਸਾਡਾ ਦੂਸਰਾ ਜਿਹੜਾ ਸ਼ਬਦ ਹੈ ਬਾਗ। ਬਾਗ ਸ਼ਬਦ ਦਾ ਉਚਾਰਨ ਕਰਨ ਲੱਗਿਆਂ, ਗੱਗੇ ਪੈਰ ਬਿੰਦੀ ਦਾ ਉਚਾਰਨ ਕਰਨ ਲੱਗਿਆਂ ਸਾਡੇ ਤਾਲੂਏ ਤੋਂ ਇੱਕ ਖਰਾਸ਼ ਦੀ ਆਵਾਜ਼ ਜਿਹੜੀ ਆ ਉਹ ਪੈਦਾ ਹੋਏਗੀ। ਜਿਵੇਂ ਅਸੀਂ ਹੋਰ ਵੀ ਸ਼ਬਦ ਬੋਲਦੇ ਹਾਂ, ਖਾਲਸਾ, ਖੱਖੇ ਪੈਰ ਬਿੰਦੀ ਆਈ। ਗੱਗੇ ਪੈਰ ਬਿੰਦੀ ਨੂੰ ਲਿਖਣ ਦੇ ਲਈ ਉਰਦੂ ਦੇ ਵਿੱਚ ਗੈਨ ਅੱਖਰ ਦਾ ਇਸਤੇਮਾਲ ਕੀਤਾ ਜਾਂਦਾ ਹੈ। ਆਪਾਂ ਸ਼ਬਦ ਨੂੰ ਫੇਰ ਉਚਾਰ ਕੇ ਦੇਖਦੇ ਹਾਂ, ਬਾਗ, ਜਿਸ ਦਾ ਅੱਖਰੀ ਅਰਥ ਹੁੰਦਾ ਹੈ ਬਗੀਚਾ, ਜਿਸ ਨੂੰ ਅੰਗਰੇਜ਼ੀ ਦੇ ਵਿੱਚ ਅਸੀਂ ਗਾਰਡਨ ਕਹਿ ਦਿੰਦੇ ਹਾਂ। ਸੋ ਇਹ ਨੇ ਸਾਡੇ ਦੋ ਸ਼ਬਦ, ਬਾਗ ਤੇ ਬਾਗ। ਕੱਲ ਫੇਰ ਮਿਲਾਂਗੇ ਦੋ ਹੋਰ ਨਵੇਂ ਸ਼ਬਦਾਂ ਦੇ ਨਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।